ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ laundry bag ਬਣਾਉਣਾ ਸਿਖਾਉਂਦੇ ਹਾਂ ਜੀ। ਆਪਾਂ ਲੈਤੀ ਇੱਕ ਚਾਵਲਾਂ ਵਾਲੀ ਬੋਰੀ ਤੇ ਇੱਕ ਆਪਣੇ ਕੋਲੇ ਸ਼ਰਟ ਦਾ ਕੱਪੜਾ ਪਿਆ ਸੀ ਜੀ, ਪੁਰਾਣੀ ਕਮੀਜ਼ ਸੀਗੀ ਆਪਣੀ ਲੇਡੀਜ਼, ਉਹਨੂੰ ਆਪਾਂ ਇਹਨੂੰ ਸਿੱਧਾ ਸਿੱਧਾ ਕੱਟ ਕੇ ਇਹਨੂੰ ਤਿਆਰ ਕਰ ਲਿਆ, ਬਿਲਕੁਲ ਸਿੱਧੇ ਸਿੱਧੇ ਪੀਸ ਕਰ ਲਏ ਸੀ ਜੀ। ਆਪਾਂ ਬੋਰੀ ਨੂੰ ਸੈਂਟਰ 'ਚ ਰੱਖ ਕੇ ਤੇ ਆਲੇ ਦੁਆਲੇ ਪੀਸ ਰੱਖ ਕੇ ਪਹਿਲਾਂ ਇਹਨੂੰ ਆਪਾਂ ਸੀਨ ਮਾਰ ਦਿੰਦੇ ਆਂਗੇ ਚਾਰੋਂ ਪਾਸੇ, ਤੇ ਆਪਾਂ ਇਹਨੂੰ ਪਲਟਾ ਕੇ ਸਿੱਧਾ ਕਰਾਂਗੇ ਇਸ ਤਰ੍ਹਾਂ। ਵਾ ਦੇਖੋ ਜੀ, ਆਪਾਂ ਇਹਨੂੰ ਪਲਟਾ ਕੇ ਸਿੱਧਾ ਕਰ ਲੈਂਦੇ ਹਾਂ। ਥੋੜ੍ਹੀ ਜਿਹੀ ਆਪਾਂ ਜਗ੍ਹਾ ਰੱਖੀ ਸੀ ਚਾਰੋਂ ਪਾਸੇ, ਆਪਾਂ ਸੀਨ ਲਾ ਕੇ ਥੋੜ੍ਹੀ ਜਿਹੀ ਜਗ੍ਹਾ ਰੱਖ ਲਈ ਸੀ ਇੱਕ ਗਿੱਠਕ ਦੀ, ਤੇ ਜਿਹਦੇ ਰਾਹੀਂ ਆਪਾਂ ਇਹਨੂੰ ਪਲਟਾ ਕੇ ਸਿੱਧਾ ਕਰ ਲਈਏ। ਜਿਹੜੀ ਹੁਣ ਇਹ ਜਗ੍ਹਾ ਰੱਖੀ ਸੀ ਇਹਨੂੰ ਆਪਾਂ ਸੀ ਦਿੰਦੇ ਆਂਗੇ ਇਸ ਤਰ੍ਹਾਂ। ਇਹਨੂੰ ਉੱਪਰ ਨੀਚੇ ਚੰਗੀ ਤਰ੍ਹਾਂ ਇਹਦੀ ਸੀਨ ਲਾ ਦਾਂਗੇ ਜੀ ਇਸ ਤਰ੍ਹਾਂ ਫੋਲਡ ਕਰਕੇ ਵਿੱਚ ਕੱਪੜਾ ਜਿਹੜਾ ਕਿ ਬਾਹਰ ਨਜ਼ਰ ਨਾ ਆਵੇ ਬਿਲਕੁਲ ਵੀ। ਤੇ ਇਹ ਜਿਹੜਾ ਆਪਾਂ laundry bag ਬਣਾ ਰਹੇ ਹਾਂ ਜੀ, ਇਹ ਮਿੰਟਾਂ 'ਚ ਬਣ ਕੇ ਤਿਆਰ ਹੋ ਜਾਂਦਾ, ਕੋਈ ਇਹ 'ਤੇ ਮਿਹਨਤ ਨਹੀਂ ਬਾਹਲੀ ਲੱਗਦੀ। ਦੇਖੋ ਇਹ ਬਿਲਕੁਲ ਹੀ ਬਹੁਤ ਘੱਟ ਸਮੇਂ 'ਚ ਬਣ ਕੇ ਤਿਆਰ ਹੋ ਜਾਂਦਾ। ਲਓ ਜੀ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸੀਨ ਲਾ ਦਾਂਗੇ। ਸਾਈਡ ਵਾਲੀ ਸੀਨ ਹੈ ਜੀ ਇਹ, ਆਪਾਂ ਦੋਨੇ ਪੀਸਾਂ ਨੂੰ ਜੋੜ ਕੇ ਇਸ ਤਰ੍ਹਾਂ ਸਾਈਡ ਵਾਲੀ ਸੀਨ ਲਗਾ ਦਾਂਗੇ। ਤੇ ਫਿਰ ਆਪਾਂ ਕੱਟਾਂਗੇ ਜੀ ਇਹਦੇ ਗੋਲ ਵਾਲੇ ਪੀਸ, ਜਿਹੜੇ ਕਿ ਇੱਕ ਨੀਚੇ ਆਊਗਾ ਤੇ ਇੱਕ ਆਊਗਾ ਜੀ ਉੱਪਰ। ਲਓ ਜੀ, ਆਪਾਂ ਸੀਨ ਇਹ ਲਗਾ ਲਈ। ਦੇਖੋ ਹੁਣ ਆਪਾਂ ਗੋਲ ਇਸ ਤਰ੍ਹਾਂ ਇੰਚੀ ਟੇਪ ਦੀ ਮਦਦ ਨਾਲ ਹੀ ਆਪਾਂ ਇਹਨੂੰ ਪਹਿਲਾਂ ਮਾੜਾ ਜਿਹਾ ਆਈਡੀਆ ਲੈ ਲਾਂਗੇ। ਆਪਾਂ ਨੂੰ ਇੱਕ ਆਈਡੀਆ ਜਿਹਾ ਹੋ ਜਾਂਦਾ ਜੀ ਆਪਣੇ ਇਹ ਮਤਲਬ ਕਿ ਜਿਹੜਾ ਆਪਾਂ ਗੋਲ ਪੀਸ ਕੱਟਾਂਗੇ ਤੇ ਉਹ ਆਪਾਂ ਕਿਸ ਤਰ੍ਹਾਂ ਮਤਲਬ ਕਿ ਕੱਟਣਾ ਹੈਗਾ। ਇਹ ਜਿੰਨਾ ਪੀਸ ਹੈਗਾ ਜੀ 36-37 ਇੰਚ ਇਹ ਹੈਗਾ ਗੁਲਾਈ ਦੇ ਹਿਸਾਬ ਨਾਲ, ਉਸੇ ਹਿਸਾਬ ਨਾਲ ਆਪਾਂ ਇਹਨੂੰ ਸ਼ੇਪ ਦੇ ਕੇ ਗੁਲਾਈ ਦੀ ਆਪਾਂ ਇਸ ਤਰ੍ਹਾਂ ਚਾਕ ਨਾਲ ਪਹਿਲਾਂ ਨਿਸ਼ਾਨ ਲਾ ਲੈਂਦੇ ਹਾਂ ਬੋਰੀ ਵਾਲੇ ਪੀਸ ਦੀ, ਤੇ ਇਹਦੇ ਇਸ ਤਰ੍ਹਾਂ ਹੀ ਆਪਾਂ ਇਹਨੂੰ ਗੁਲਾਈ ਦੇਵਾਂਗੇ ਜੀ। ਉਸ ਤੋਂ ਬਾਅਦ ਜਦੋਂ ਆਪਾਂ ਇਹਨੂੰ ਸਿੱਧਾ ਕਰਾਂਗੇ, ਜਿਹੜੀ ਵੀ ਆਪਾਂ ਥੋੜ੍ਹੀ ਜਿਹੀ ਇਹਦੀ ਸ਼ੇਪ ਹੋਰ ਬਣਾ ਦਾਂਗੇ। ਲਓ ਜੀ, ਆਪਾਂ ਥੋੜ੍ਹੀ ਥੋੜ੍ਹੀ ਇਹਨੂੰ ਸ਼ੇਪ ਹਲਕੀ ਹਲਕੀ ਗੁਲਾਈ ਦੇ ਹਿਸਾਬ ਨਾਲ ਹੋਰ ਦੇ ਦਾਂਗੇ। ਇਸ ਤਰ੍ਹਾਂ ਆਪਾਂ ਇੱਕ ਦੋ ਪੀਸ ਤਿਆਰ ਕਰਾਂਗੇ ਜਿਹੜਾ ਕਿ ਆਪਣੇ ਉੱਪਰ ਨੀਚੇ ਆਉਣਗੇ। ਆਪਾਂ ਇਸ ਤਰ੍ਹਾਂ ਇੱਕ ਕੱਪੜੇ 'ਤੇ ਧਰ ਕੇ ਇਹਨੂੰ ਵੀ ਨਿਸ਼ਾਨ ਲਾ ਲਾਂਗੇ ਜੀ। ਇਸ ਤਰ੍ਹਾਂ ਆਪਾਂ ਗੁਲਾਈ ਦੇ ਹਿਸਾਬ ਨਾਲ ਕੱਪੜਾ ਕੱਟ ਲੈਣਾ ਹੈਗਾ। ਲਓ ਜੀ, ਆਪਣੇ ਦੇਖੋ ਧੋਣ ਵਾਲੇ ਕੱਪੜੇ ਹੁੰਦੇ ਆ ਜੀ, ਕਈ ਵਾਰ ਤਾਂ ਖੁੰਟੀਆਂ ਭਰ ਜਾਂਦੀਆਂ ਨੇ ਜਾਂ ਬੱਚੇ ਲਾਹ ਲਾਹ ਰੱਖ ਦਿੰਦੇ ਨੇ। ਜੇ ਆਪਾਂ ਇਹਦੇ ਵਿੱਚ ਕਵਰ ਕਰਕੇ ਰੱਖਦੇ ਹਾਂ ਤੇ ਭੈੜੇ ਨਹੀਂ ਲੱਗਦੇ ਹੈਗੇ, ਬੁਰੇ ਨਹੀਂ ਲੱਗਦੇ। ਜਦੋਂ ਆਪਣਾ ਮਨ ਹੁੰਦਾ ਆਪਾਂ ਧੋ ਲੈਂਦੇ ਹਾਂ ਕੱਪੜਿਆਂ ਨੂੰ। ਲਓ ਜੀ, ਹੁਣ ਆਪਾਂ ਜਿਹੜਾ ਗੋਲ ਕੱਟਿਆ ਸੀਗਾ ਇਹਦਾ ਪਾਰਟ ਇਸ ਤਰ੍ਹਾਂ ਕੱਪੜੇ 'ਤੇ ਪਹਿਲਾਂ ਜੜ ਕੇ ਆਪਾਂ ਇਹਨੂੰ ਸਿੱਧਾ ਕਰ ਲਿਆ ਤੇ ਹੁਣ ਆਪਾਂ ਇਹਨੂੰ ਨੀਚੇ ਇਸ ਤਰ੍ਹਾਂ ਹੀ ਲਗਾਤਾ ਜੀ ਇਹ। ਤੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਇੱਕ ਗੋਲ ਗੋਲ ਗੱਤਾ ਕੱਟ ਕੇ ਵੀ ਪਾ ਸਕਦੇ ਹੋਗੇ। ਲਓ ਜੀ, ਹੁਣ ਆਪਾਂ ਜਿਹੜੀ ਸੈਂਟਰ ਵਾਲੀ ਸੀਨ ਸੀ ਉਹ ਤੋਂ ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਕੇ ਆਪਾਂ ਇੱਕ ਚਾਕ ਦਾ ਨਿਸ਼ਾਨ ਲਾਵਾਂਗੇ। ਜਿਹੜਾ ਆਪਾਂ ਉੱਪਰ ਢੱਕਣ ਬਣਾਇਆ ਨਾ, ਉਹਨੂੰ ਆਪਾਂ ਇੰਨਾ ਸੀਨ ਹੈ ਜੀ, ਸੈਂਟਰ ਵਾਲੀ ਸੀਨ ਤੋਂ ਥੋੜ੍ਹੀ ਜਿਹੀ ਇੱਧਰ ਤੇ ਥੋੜ੍ਹਾ ਜਿਹਾ ਇੱਧਰੋਂ, ਬਸ ਇੰਨੀ ਕੁ ਜਗ੍ਹਾ ਛੱਡ ਕੇ ਆਪਾਂ ਸੀਨ ਲਾਂਗੇ ਜੀ। ਆਪਾਂ ਢੱਕਣ ਨੂੰ ਆਪਾਂ ਇਹ 'ਤੇ ਜਿੱਪ ਨਹੀਂ ਲਗਾ ਰਹੇ, ਆਪਾਂ ਬਗੈਰ ਜਿੱਪ ਤੋਂ ਹੀ ਬਣਾ ਰਹੇ ਹਾਂਗੇ। ਤੇ ਜੇ ਚਾਹੀਏ ਤਾਂ ਤੁਸੀਂ ਜਿੱਪ ਵੀ ਲਗਾ ਸਕਦੇ ਹੋ ਜੀ। ਹੁਣ ਆਪਾਂ ਜਿਹੜਾ ਢੱਕਣ ਬਣਾਇਆ ਜੀ, ਉਹਦੇ ਆਲੇ ਦੁਆਲੇ ਆਪਾਂ ਵਾਈਟ ਕਲਰ ਦਾ ਹੀ ਆਪਣੇ ਕੋਲੇ ਕੱਪੜਾ ਆਪਾਂ ਪਿਆ ਸੀਗਾ ਤੇ ਆਪਾਂ ਉਹਦੀ ਪਾਈਪਿੰਗ ਲਗਾ ਲਾਂਗੇ ਇਸ ਤਰ੍ਹਾਂ।
ਜੀ। ਗੋਲ ਗੋਲ ਆਪਾਂ ਪਾਈਪਿੰਗ ਇਸ ਤਰ੍ਹਾਂ ਇਹਦੀ ਲੱਗ ਜੂਗੀ। ਤੇ ਹੁਣ ਆਪਾਂ ਜਿਹੜਾ ਹੈਗਾ ਜੀ ਵਿਚਾਲੇ ਇਹਦੀ ਥੋੜ੍ਹੀ ਜਿਹੀ ਬੈਲਟ ਲਾਵਾਂਗੇ। ਇਸ ਤਰ੍ਹਾਂ 7-8 ਇੰਚ ਦਾ ਆਪਾਂ ਕੱਪੜਾ ਲੈਤਾ, ਉਹਨੂੰ ਫੋਲਡ ਕਰਕੇ ਤੇ ਆਲੇ ਦੁਆਲੇ ਚਿੱਟੇ ਰੰਗ ਦੀ ਆਪਾਂ ਪਾਈਪਿੰਗ ਲਗਾਈ ਹੈ ਇਹਦੇ ਤੇ। ਉਹ ਜੀ ਆਪਾਂ ਜਿਹੜੀ ਪਾਈਪਿੰਗ ਦੋਨਾਂ ਪਾਸੇ ਲੱਗ ਗਈ ਹੈ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸੈਂਟਰ ਰੱਖ ਕੇ ਆਪਣੇ ਢੱਕਣ ਦਾ ਵਿਚਾਲੇ ਨਿਸ਼ਾਨ ਲਾ ਕੇ ਨਿਸ਼ਾਨਾਂ ਤੇ ਆਪਾਂ ਇਹਨੂੰ ਇਸ ਤਰ੍ਹਾਂ ਇਹਦਾ ਪੱਕਾ ਟਾਂਕਾ ਕਰਕੇ ਆਪਾਂ ਲਗਾ ਦੇਣੀ ਹੈ ਆਪਣੀ ਜਿਹੜੀ ਬੈਲਟ ਤਿਆਰ ਕੀਤੀ ਆਪਾਂ। ਲੋ ਜੀ, ਬੈਲਟ ਵੀ ਆਪਣੀ ਲੱਗ ਗਈ। ਤੇ ਆਪਣੇ ਕੋਲੇ ਹੋਰ ਵੀ ਤਿੰਨ ਪੱਟੀਆਂ ਸੀ, ਆਪਾਂ ਇੱਕ ਸੈਂਟਰ ਦੇ ਵਿੱਚ ਤੇ ਉੱਪਰ ਨੀਚੇ ਉਹ ਲਗਾਈਆਂ ਨੇਗੀਆਂ। ਲੋ ਜੀ, ਹੁਣ ਆਪਾਂ ਤੁਹਾਨੂੰ ਕੱਪੜੇ ਪਾ ਕੇ ਦਿਖਾਉਂਦੇ ਆਂਗੇ। ਦੇਖੋ ਤੁਸੀਂ ਕੱਪੜਿਆਂ ਨਾਲ ਕੀ ਹੁੰਦਾ, ਇਹ ਬਿਲਕੁਲ ਖੜ ਜਾਂਦਾ ਜਦੋਂ ਇਹਦੇ ਵਿੱਚ ਕੋਈ ਚੀਜ਼ ਪੈ ਜਾਂਦੀ, ਹਾਲੇ ਬਿਲਕੁਲ ਖਾਲੀ ਖਾਲੀ ਹੈ ਇਹ। ਲੋ ਜੀ, ਆਪਣਾ laundry bag ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ।